ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਹੋ? ਲਓ ਜੀ, ਅੱਜ ਆਪਾਂ ਚੱਲੇ ਹਾਂ ਰੁਪਾਲਹੇੜੀ ਟੂਰਨਾਮੈਂਟ ਦੇ ਉੱਤੇ। ਨਹਾ ਨੂੰ ਕੇ ਹੋ ਗਏ ਆਪਾਂ ਰੈਡੀ। ਆਹ ਚੱਕ ਲਿਆ ਆਪਣੇ ਜੁੱਤੇ, ਹੁਣ ਆਪਾਂ ਪਾਉਣ ਲੱਗੇ ਜੁੱਤੇ। ਦੇਖਦੇ ਹਾਂ ਚੱਲ ਕੇ ਜਾ ਕੇ ਉੱਥੇ ਰੌਣਕਾਂ ਲੱਗਣਗੀਆਂ। ਅੱਜ ਪਹਿਲੇ ਦਿਨ ਦੀਆਂ ਰੌਣਕਾਂ। ਪਿੰਡ ਰੁਪਾਲਹੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੈ ਜਾਂਦਾ, ਜਿੱਥੇ ਅੱਜ ਦੇ ਕ੍ਰਿਕਟ ਦੇ ਮੇਲੇ ਜਿਹੜੇ ਸ਼ੁਰੂ ਹੋਣ ਜਾ ਰਹੇ। ਅੱਜ ਆਪਾਂ ਨਹਾ ਨੂੰ ਕੇ ਰੈਡੀ ਹੋ ਗਏ। ਹੁਣ ਆਪਾਂ ਜਾਂਦੇ ਹਾਂ ਰੋਟੀ ਖਾ ਕੇ ਟੂਰਨਾਮੈਂਟ ਤੇ, ਉੱਥੇ ਜਾ ਕੇ ਮਿਲਦੇ ਹਾਂ ਫਿਰ ਤੁਹਾਨੂੰ।
ਆ ਪਈ ਆ ਰੋਟੀ, ਰੋਹਿਤ ਲੈ ਲੂਗਾ।
ਲਓ ਜੀ ਵੀਰੇ, ਆਪਾਂ ਚੱਲ ਪਏ ਰੁਪਾਲਹੇੜੀ ਨੂੰ। ਆ ਜਾਂਦੇ ਆਪਾਂ, ਆ ਮੁੜ ਗਏ ਰੁਪਾਲਹੇੜੀ ਕੰਨੀ ਨੂੰ। ਜੀ ਵੀਰੇ, ਜਦ ਅਸੀਂ ਆਪਾਂ ਘਰ ਤੋਂ ਚੱਲੇ ਆ ਤੇ ਫਾਟਕ ਲੱਗੇ ਹੋਏ ਸੀ। ਮੈਂ ਹੁਣ ਇੱਧਰ ਨੂੰ ਆਪਣੇ ਪੁਲ ਪਰ ਨੂੰ ਚੱਲਿਆ ਤੇ ਆਹ ਰੇਲਵੇ ਟਰੈਕ ਆ ਜਿੱਥੇ ਗੱਡੀ ਜਾ ਰਹੀ ਆ। ਆਹ ਲੋ ਜੀ, ਆ ਜਾਂਦਾ ਚੁੰਨਲੀ ਵੱਲ ਨੂੰ ਰਸਤਾ। ਲਓ ਜੀ ਵੀਰੇ, ਹੁਣ ਆਪਾਂ ਪਹੁੰਚ ਗਏ ਆ ਪਿੰਡ ਕਲਹੇੜੀ। ਬਾਈ ਆਪਾਂ ਜਿੱਥੇ ਵੀ ਜਾਈਦਾ, ਆਹ ਰੇ ਆਪਣੀ ਫੋਰ ਬਾਈ ਫੋਰ, ਇਹਦੇ ਜਾਈਦਾ। ਜਿੱਥੇ ਦੂਰ ਜਾਣਾ ਹੁੰਦਾ ਫਿਰ ਬੱਸ ਦਾ ਸਫ਼ਰ ਕਰੀਦਾ। ਜਿੱਥੇ ਰੋਪੜ ਜ਼ਿਲ੍ਹੇ ਦੇ ਨੇੜੇ ਨੇੜੇ ਪਿੰਡ ਆ, ਫਿਰ ਆਪਾਂ ਆਪਣੀ ਐਕਟਿਵਾ ਤੇ ਜਾਈਦਾ। ਆਹ ਪਿੰਡ ਕਲਹੇੜੀ ਪਹੁੰਚ ਗਏ ਜੀ ਆਪਾਂ। ਲਓ ਜੀ ਵੀਰੇ, ਆਪਾਂ ਪਵਾਉਣ ਲੱਗੇ ਆ ਪੈਟਰੋਲ ਪੰਪ ਵਰ ਤੇ ਤੇਲ। ਹੁਣ ਇੱਧਰ ਤੇਲ ਪਵਾ ਰਹੇ ਆਪਾਂ ਪੈਟਰੋਲ ਪੰਪ ਤੇ। ਵਾਹ ਜੀ ਵਾਹ, ਇੱਧਰ ਗਿਆਨੀ ਬਾਈ ਸਾਡਾ ਸਵੇਰੇ ਸਵੇਰੇ ਮਿਲ ਗਿਆ। ਹੋਰ ਗਿਆਨੀ ਬਾਈ, ਠੀਕ ਹੋ ਜੀ? ਹਾਂ ਜੀ, ਇੱਧਰ ਆਪਾਂ ਪੈਟਰੋਲ ਪੰਪ ਤੇ ਬਾਈ ਤੇਲ ਪਾਉਣ ਲੱਗੇ ਆ। ਕਿਆ ਬਾਤ। ਲਓ ਜੀ ਵੀਰੇ, ਪਹੁੰਚ ਗਏ ਆਪਾਂ ਪਿੰਡ ਰੁਪਾਲਹੇੜੀ। ਆਓ ਸਾਹਮਣੇ ਸਾਡੇ ਭਰਾ ਹੁਣੀ ਖੜੇ ਆ, ਪਿੱਚ ਤਿਆਰ ਕਰਦੇ। ਇੱਧਰ ਭਰਾ ਹੁਣੀ ਸਾਡੇ ਗਾਂਧੀ ਹੁਣੀ। ਗਾਂਧੀ, ਕੀ ਹਾਲ ਚਾਲ ਆ ਵੀਰੇ?
ਵਧੀਆ ਵੀਰ, ਵਧੀਆ।
ਹੋ ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਸੁਣਾਓ?
ਹਾਂ, ਇਹ ਆ ਭਰਾ ਸਾਡੇ ਜਿਹੜੇ ਟੂਰਨਾਮੈਂਟ ਕਰਾ ਰਹੇ ਨੇ, ਨਾਲ ਭਰਾ ਸਾਡਾ ਖੜਾ। ਧੰਨਵਾਦ ਕਰਦੇ ਇਹਨਾਂ ਭਰਾਵਾਂ ਦਾ। ਟੂਰਨਾਮੈਂਟ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਬਈ ਐਨ। ਆ ਭਰਾ ਸਾਡਾ ਮੇਰੇ ਨਾਲ ਜੱਸੂ, ਜਿਹੜਾ ਅੱਜ ਬੋਲਾਂ ਦੀ ਸਾਂਝ। ਜੱਸੂ, ਕੀ ਹਾਲ ਆ ਵੀਰੇ? ਇਹ ਆ ਜੱਸੂ ਨਾਗਰ ਆ ਸਾਡਾ ਭਰਾ, ਜਿਹੜਾ ਸਾਡੇ ਨਾਲ ਬੋਲਾਂ ਦੀ ਸਾਂਝ ਪਾਉਂਦਾ। ਜੱਸੂ, ਟੂਰਨਾਮੈਂਟ ਦੇ ਪ੍ਰਬੰਧ ਕਿਵੇਂ ਲੱਗ ਰਹੇ?
ਪ੍ਰਬੰਧ ਵਧੀਆ ਬਾਈ, ਬਸ ਲਗਭਗ ਪੰਦਰਾਂ ਵੀਹ ਮਿੰਟ ਤੱਕ ਪਹਿਲਾ ਮੈਚ ਚੱਲ ਪਊਗਾ।
ਚੱਲ।